ਹੁਣ ਇੱਥੇ ਆ ਕੇ ਤੇਲ ਥੋੜ੍ਹਾ ਜਿਹਾ ਹਿਸਾਬ 'ਚ ਆਇਆ ਰੇਟ। ਵੈਸੇ ਇੱਥੇ ਵੀ ਇੱਕ ਪਚਾਨਵੇਂ ਦਾ, ਐਡੀਲੇਡ ਸ਼ਹਿਰ ਦੇ ਵਿੱਚ ਇੱਕ ਅੱਸੀ ਦਾ ਸੀ, ਉਦੋਂ ਪਵਾਇਆ ਨਹੀਂ ਵੀ ਬਾਹਰ ਜਾ ਕੇ ਪਵਾਉਂਦੇ ਆ। ਹੁਣ ਉਰੇ ਆ ਕੇ ਇੱਕ ਪਚਾਨਵੇਂ ਦਾ ਹੋ ਗਿਆ। ਉੱਥੇ ਪਵਾ ਲੈਂਦੇ ਵਧੀਆ ਰਹਿੰਦੇ, ਪਵਾਉਣਾ ਤਾਂ ਪੈਣਾ ਹੁਣ। ਇਹ ਤੋਂ ਬਾਅਦ ਪੰਪ ਪਤਾ ਨਹੀਂ ਕਦੋਂ ਆਊਗਾ। ਇੱਥੇ ਤੇਲ ਇੱਕ ਪਚਾਨਵੇਂ ਦਾ। ਬਾਰਡਰ ਵਿਲੇਜ 'ਤੇ ਜਦੋਂ ਤੇਲ ਪਵਾਇਆ ਸੀ ਤਿੰਨ ਡਾਲਰ ਦਾ, ਉਹਨੂੰ ਦੇਖ ਕੇ ਤਾਂ ਇਹ ਲੱਗਦਾ ਵੀ ਚੱਲ ਇੱਥੇ ਤਾਂ ਸਹੀ ਆ ਇੱਕ ਪਚਾਨਵੇਂ, ਪਰ ਸ਼ਹਿਰ ਦੇ ਵਿੱਚ ਠੀਕ ਸੀ, ਉੱਥੇ ਇੱਕ ਅੱਸੀ ਇੱਕ ਇਕਿਆਸੀ ਦਾ ਸੀ ਐਡੀਲੇਡ ਜੀ। ਇੱਥੇ ਫਿਊਲ ਆਪਣਾ ਪਿਆ ਅਠਵੰਜਾ ਲੀਟਰ ਇੱਕ ਸੌ ਚੌਦਾਂ ਦਾ। ਇੱਥੇ ਮੈਨੂੰ ਇਹ ਲੱਗਦਾ ਵੀ ਐਵਰੇਜ ਵੀ ਕਾਰ ਨੇ ਪਹਿਲਾਂ ਨਾਲੋਂ ਥੋੜ੍ਹੀ ਜਿਹੀ ਵਧੀਆ ਦਿੱਤੀ ਆ। ਦੇਖਾਂ ਕਿੰਨੇ ਦਿੱਤੇ ਆ, ਪੰਜ ਸੌ ਵੀਹ ਕਿਲੋਮੀਟਰ ਡਿਵਾਈਡਡ ਬਾਏ ਅਠਵੰਜਾ। ਪਹਿਲਾਂ ਨਾਲੋਂ ਥੋੜ੍ਹਾ ਜਿਹਾ ਫਰਕ ਪਿਆ, ਨੌ ਕਿਲੋਮੀਟਰ ਦੀ ਐਵਰੇਜ ਦਿੱਤੀ ਆ। ਪਹਿਲਾਂ ਪਹਿਲਾਂ ਸੱਤ ਸੱਤ ਸਾਢੇ ਸੱਤ ਦੀ ਸੀ ਸਾਰੇ ਰਾਹ, ਉਰੇ ਆ ਕੇ ਥੋੜ੍ਹੀ ਐਵਰੇਜ ਵੀ ਸਹੀ ਹੋ ਗਈ ਕਿਉਂਕਿ ਵਜਨ ਵੀ ਘੱਟ ਗਿਆ ਮੈਨੂੰ ਲੱਗਦਾ ਥੋੜ੍ਹਾ ਜਿਹਾ। ਜਿਹੜਾ ਆਪਣੇ ਕੋਲੇ ਐਮਰਜੈਂਸੀ ਪਾਣੀ ਪੂਣੀ ਰੱਖਿਆ ਹੋਇਆ ਸੀ ਸਾਰਾ, ਉਹ ਆਪਾਂ ਵਰਤ ਲਿਆ। ਹੁਣ ਅੱਗੇ ਤਾਂ ਲੋੜ ਨਹੀਂ ਪੈਣੀ ਕਿਉਂਕਿ ਅੱਗੇ ਤਾਂ ਟਾਊਨ ਹੈਗੇ ਆ ਥੋੜ੍ਹੀ ਥੋੜ੍ਹੀ ਦੂਰ ਰਾਹ ਦੇ ਵਿੱਚ, ਜਿਹੜਾ ਪਰਥ ਤੋਂ ਲੈ ਕੇ ਐਡੀਲੇਡ ਤੱਕ ਦਾ ਰਾਹ, ਉਸੇ ਰਾਹ 'ਚ ਹੀ ਆਪਾਂ ਨੂੰ ਮੇਨ ਹੁੰਦਾ ਵੀ ਪਾਣੀ ਪੂਣੀ ਦਾ ਔਖ ਆਉਣੀ ਆ, ਪਰ ਇੱਧਰ ਤਾਂ ਵਾਧੂ ਪਾਣੀ ਆ, ਤਾਂ ਕਰਕੇ ਹੁਣ ਆਪਾਂ ਐਮਰਜੈਂਸੀ ਵਾਲਾ ਸਾਰਾ ਸਟਾਕ ਵਰਤ ਲਿਆ ਤੇ ਗੱਡੀ 'ਚ ਵਜਨ ਵੀ ਘੱਟ ਗਿਆ, ਤਾਂ ਕਰਕੇ ਮੈਨੂੰ ਲੱਗਦਾ ਹੁਣ ਥੋੜ੍ਹੀ ਬਹੁਤ ਐਵਰੇਜ ਵੀ ਵਧੀਆ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ। ਆਪਾਂ ਸਵੇਰੇ ਐਡੀਲੇਡ ਤੋਂ ਥੋੜ੍ਹਾ ਜਿਹਾ ਅੱਜ ਸਾਝਰੇ ਤੁਰੇ ਸੀ ਤੇ ਇਸ ਟਾਈਮ ਆਪਾਂ ਖੜ੍ਹੇ ਹਾਂ ਟਾਊਨ ਮਨਿੰਗੀ ਦੇ ਵਿੱਚ, ਇੱਕ ਸੌ ਸੱਤਰ ਕਿਲੋਮੀਟਰ ਐਡੀਲੇਡ ਤੋਂ, ਤੇ ਸਮਾਂ ਇਸ ਟਾਈਮ ਸਵੇਰ ਦੇ ਨੌ ਵੱਜ ਗਿਆ ਤੇ ਆਪਾਂ ਜਾ ਰਹੇ ਹਾਂ ਪੋਰਟ ਫੈਰੀ। ਪੋਰਟ ਫੈਰੀ ਐਡੀਲੇਡ ਤੋਂ ਛੇ ਸੌ ਕਿਲੋਮੀਟਰ ਸੀ, ਇੱਕ ਸੌ ਸੱਤਰ ਅੱਸੀ ਕਿਲੋਮੀਟਰ ਆ ਗਏ, ਬਾਕੀ ਹਜੇ ਪਿੱਛੇ ਆ। ਆ ਟਾਊਨ ਦੇ ਵਿੱਚ ਖੜ੍ਹੇ ਹਾਂ, ਟਾਊਨ ਸੋਹਣਾ ਦੇਖਣ ਨੂੰ ਵਧੀਆ ਲੱਗ ਰਿਹਾ, ਕਾਫੀ ਪੁਰਾਣਾ ਬਣਿਆ ਲੱਗਦਾ। ਜਿਹੜੀ ਪਿੱਛੇ ਬਿਲਡਿੰਗ ਆ ਅਠਾਰਾਂ ਸੌ ਉਨਾਨਵੇਂ ਦੀ ਆ ਤੇ ਖਾਸਾ ਪੁਰਾਣਾ ਵਸਿਆ ਲੱਗਦਾ। ਬਾਕੀ ਆ ਮੇਰੇ ਸਾਹਮਣੇ ਲੇਕ ਆ, ਮੈਂ ਦੂਜੇ ਪਾਸੇ ਕੈਮਰਾ ਕਰਕੇ ਦਿਖਾਉਣਾ। ਇਹ ਆ ਸਾਹਮਣੇ ਲੇਕ ਇਸ ਟਾਊਨ ਦੀ, ਮੈਂ ਟਾਊਨ ਦਾ ਨਾਮ ਭੁੱਲ ਰਿਹਾ, ਮਨੰਜੀ ਸਮਥਿੰਗ ਕੁਛ ਐਵੇਂ ਜਿਹੇ ਦਾ। ਤੇ ਲੇਕ ਬਹੁਤ ਵੱਡੀ ਆ, ਦੂਰ ਦੂਰ ਤੱਕ ਬਾਉਂਡਰੀ ਤਾਂ ਬਣੀ ਹੋਈ ਆ ਦੂਜੀ ਸਾਈਡ। ਇਹਦਾ ਲੇਕ ਦਾ ਪਾਣੀ ਦਾ ਸੋਰਸ ਪਤਾ ਨਹੀਂ ਕੀ ਹੁੰਦਾ, ਪਤਾ ਨਹੀਂ ਧਰਤੀ ਚੋਂ ਆਉਂਦਾ ਜਾਂ ਮੀਂਹਾਂ ਦਾ ਇਕੱਠਾ ਹੁੰਦਾ।
ਤੇ ਲੇਕ ਦੇ ਕੰਢੇ ਬਣਿਆ ਹੋਇਆ ਔਸਟ੍ਰਿਚ ਦਾ ਬੁੱਤ ਕਹਿ ਲਈਏ ਜਾਂ ਜੋ ਵੀ ਆ, ਚਲੋ ਔਸਟ੍ਰਿਚ ਆ। ਨਾਲ ਇੱਕ ਥੋੜ੍ਹੀ ਜਿਹੀ ਸਟੋਰੀ ਲਿਖੀ ਹੋਈ ਹੈ ਇਹਦੇ। ਇੱਥੋਂ ਦਾ ਕੋਈ ਉਹ ਹੋਣਾ ਵਿਅਕਤੀ ਪੁਰਾਣੇ ਸਮਿਆਂ ਦੇ ਵਿੱਚ, ਉਹ ਇਹਦੀ ਸਵਾਰੀ ਕਰਦਾ ਹੁੰਦਾ ਸੀ ਔਸਟ੍ਰਿਚ, ਤੇ ਉਹ ਮਸ਼ਹੂਰ ਸੀ ਆਪਦੇ ਏਰੀਏ ਦੇ ਵਿੱਚ ਲੁੱਟਾਂ ਖੋਹਾਂ ਕਰਨ 'ਚ, ਤੇ ਉਹ ਲੁੱਟ ਖੋਹ ਕਰਕੇ ਔਸਟ੍ਰਿਚ ਤੇ ਬਹਿ ਕੇ ਭੱਜ ਜਾਂਦਾ ਸੀ। ਵੈਸੇ ਔਸਟ੍ਰਿਚ ਦੀ ਸਪੀਡ ਬਹੁਤ ਜ਼ਿਆਦਾ ਹੁੰਦੀ ਹੈ, ਮੈਨੂੰ ਲੱਗਦਾ ਚਿੱਤੇ ਨਾਲੋਂ ਵੀ ਤੇਜ਼ ਭੱਜਦਾ ਇਹ। ਇਸ ਕਰਕੇ ਆਹ ਉਹ ਬਿਲਡਿੰਗ ਆ ਜਿਹਦੀ ਮੈਂ ਗੱਲ ਕਰ ਰਿਹਾ ਸੀ ਸਾਹਮਣੇ, ਅਠਾਰਾਂ ਸੌ ਉਨਾਨਵੇਂ ਦਾ ਦਾ ਚੈਂਬਰਸ, ਵਕੀਲਾਂ ਵਕੂਲਾਂ ਦੀ ਬਿਲਡਿੰਗ ਲੱਗਦੀ ਆ ਮੇਰੇ ਹਿਸਾਬ ਨਾਲ। ਤੇ ਆਹ ਇਹ ਟਾਊਨ ਦਾ ਝਾਕਾ ਬਾਕਾ, ਤੇ ਆਹ ਇੱਧਰ ਆਪਣੀ ਖੜੀ ਆ ਕਾਰ। ਹੁਣ ਆਪਾਂ ਇੱਥੋਂ ਨਿਕਲਦੇ ਹਾਂ। ਇਹ ਇਸ ਟਾਊਨ ਦੀ ਮੇਨ ਸਟਰੀਟ ਆ। ਵੈਸੇ ਆਪਾਂ ਇੱਥੇ ਰੁਕਣਾ ਤਾਂ ਨਹੀਂ ਸੀ, ਆਪਾਂ ਤਾਂ ਇਹਦੇ ਵਿੱਚ ਦੀ ਲੰਘ ਚੱਲੇ ਸੀ, ਪਰ ਵੈਸੇ ਹੀ ਲੇਕ ਜੀ ਸੋਹਣੀ ਲੱਗੀ ਤਾਂ ਕਰਕੇ ਦਸ ਪੰਦਰਾਂ ਮਿੰਟ ਖੜ੍ਹ ਕੇ ਉਹਨੂੰ ਦੇਖਿਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਤੇ ਅਗਲਾ ਆਪਣਾ ਟਾਊਨ ਆਊਗਾ ਕੈਂਜ਼ਿੰਗਟਨ, ਉਹਦੇ 'ਚ ਰੁਕਾਂਗੇ। ਫਿਰ ਕੈਂਜ਼ਿੰਗਟਨ ਤੋਂ ਬਾਅਦ ਮਾਊਂਟ ਗੈਂਬੀਅਰ ਦੇ ਵਿੱਚ ਦੀ ਹੁੰਦੇ ਹੋਏ ਆਪਾਂ ਪਹੁੰਚਾਂਗੇ ਸ਼ਾਮ ਤੱਕ ਪੋਰਟ ਫੈਰੀ। ਜਿਵੇਂ ਆਪਾਂ ਪਿਛਲੇ ਦਿਨਾਂ ਦੇ ਵਿੱਚ ਵਿੰਡ ਫਾਰਮ ਦੇਖੇ, ਤਾਂ ਇਸ ਟਾਈਮ ਤੁਸੀਂ ਸਾਹਮਣੇ ਦੇਖ ਰਹੇ ਹੋ ਸੋਲਰ ਫਾਰਮ। ਜਿੱਥੇ ਤੱਕ ਇੱਧਰ ਨੂੰ ਨਿਗਾਹ ਜਾਂਦੀ ਆ, ਸਾਰੇ ਕਿਤੇ ਸੋਲਰ ਹੀ ਸੋਲਰ ਲੱਗਿਆ ਹੋਇਆ, ਤੇ ਮੈਨੂੰ ਲੱਗਦਾ ਸੋਲਰ ਗ੍ਰਿਡ ਹੀ ਹੋਣਾ ਇੱਥੇ ਜਿਹੜਾ ਬਿਜਲੀ ਨੇੜੇ ਤੇੜੇ ਦੇ ਟਾਊਨਾਂ ਨੂੰ ਪਹੁੰਚਾਉਂਦਾ। ਬਹੁਤ ਜ਼ਿਆਦਾ ਖੇਤਰਫਲ ਕਹਿ ਸਕਦੇ ਆਪਾਂ ਇਹਦਾ, ਬਹੁਤ ਜ਼ਿਆਦਾ ਖੇਤਰਫਲ ਆ। ਇੱਧਰ ਨੂੰ ਤਾਂ ਇੱਥੋਂ ਸਟਾਰਟ ਹੁੰਦਾ ਆ ਜਗ੍ਹਾ ਤੋਂ, ਪਰ ਜਦੋਂ ਇੱਧਰ ਨੂੰ ਜਿੱਥੇ ਤੱਕ ਨਿਗਾਹ ਜਾਂਦੀ ਆ, ਸਾਰੇ ਸੋਲਰ ਹੀ ਸੋਲਰ ਲੱਗੇ ਹੋਏ ਆ ਖੇਤਾਂ ਦੇ ਵਿੱਚ। ਆਪਾਂ ਕੈਂਜ਼ਿੰਗਟਨ ਪਹੁੰਚ ਗਏ ਜੀ। ਸਮਾਂ ਸਵੇਰ ਦੇ ਸਾਢੇ ਦਸ ਹੋਇਆ, ਪਰ ਦੇਖਣ ਨੂੰ ਐਵੇਂ ਲੱਗਦਾ ਜਿਵੇਂ ਸ਼ਾਮ ਹੋ ਗਈ ਹੁੰਦੀ ਆ, ਕਿਉਂਕਿ ਬੱਦਲਵਾਈ ਬਹੁਤ ਜ਼ਿਆਦਾ। ਟਾਊਨ ਕੈਂਗਸਟਨ ਦੇ ਵਿੱਚ ਜਦੋਂ ਐਂਟਰ ਹੁੰਦੇ ਆ ਤਾਂ ਸਭ ਤੋਂ ਪਹਿਲਾਂ ਆਹ ਵੀਰ ਹੋਣੀ ਮੱਥੇ ਲੱਗਦੇ ਆ, ਲੌਬਸਟਰ। ਇਹ ਇੱਥੇ ਰੈਸਟੋਰੈਂਟ ਆ ਸ਼ਾਇਦ ਉਹਨਾਂ ਨੇ ਬਣਾਇਆ, ਤੇ ਇਹਦਾ ਨਾਂ ਰੱਖਿਆ ਹੋਇਆ ਦਾ ਬਿਗ ਲੌਬਸਟਰ, ਤੇ ਬਣਾਇਆ ਵੀ ਸੁੱਖ ਨਾਲ ਖਾਸਾ ਹੀ ਵੱਡਾ ਹੋਇਆ। ਮਟੀਰੀਅਲ ਪਤਾ ਨਹੀਂ ਕੀ ਆ, ਪਰ ਹੈ ਬਹੁਤ ਵੱਡਾ। ਜਿਹੜਾ ਜਿਹੜਾ ਵੀ ਇੱਥੋਂ ਬਾਹਰੋਂ ਘੁੰਮਣ ਵਾਲਾ ਇਸ ਟਾਊਨ ਦੇ ਵਿੱਚ ਐਂਟਰ ਕਰਦਾ ਤੇ ਇਹਦੀ ਫੋਟੋ ਜਾਂ ਵੀਡੀਓ ਜ਼ਰੂਰ ਬਣਾਉਂਦਾ। ਹੋਰ ਵੀ ਲੋਕ ਇੱਥੇ ਆਲੇ ਦੁਆਲੇ ਖੜੇ ਆਗੇ ਵੀਡੀਓ ਬਣਾਉਣ ਵਾਲੇ, ਸਾਰੇ ਇੱਕ ਵਾਰੀ ਆਉਂਦੇ ਆ ਨਾਲ ਤੇ ਫੋਟੋਆਂ ਕਰਾਉਂਦੇ ਆ ਇਹਦੇ। ਇਹ ਹਰੇਕ ਟਾਊਨ ਦੀ ਇੱਕ ਨਾ ਇੱਕ ਕੋਈ ਨਾ ਕੋਈ ਇਹਨਾਂ ਨੇ ਜਗ੍ਹਾ ਇਹੋ ਜਿਹੀ ਬਣਾਈ ਹੁੰਦੀ ਆ ਜਿੱਥੇ ਲੋਕ ਲੋਕਾਂ ਨੂੰ ਆਕਰਸ਼ਿਤ ਕਰਦੀ ਆ।
ਟਾਊਨ ਕਿੰਗਸਟਨ ਨੂੰ ਆਪਾਂ ਉੱਪਰੋਂ ਉੱਪਰੋਂ ਦੀ ਭਲਵਾਨੀ ਗੇੜੀ ਦੇ ਕੇ ਦੇਖ ਲਿਆ, ਕਿਉਂਕਿ ਵੈਸੇ ਤਾਂ ਆਪਾਂ ਇੱਥੇ ਰੁਕਣਾ ਨਹੀਂ ਸੀ, ਪਰ ਫਿਰ ਵੀ ਥੋੜ੍ਹਾ ਟਾਈਮ ਚਲੋ ਇੱਥੇ ਲਾਇਆ, ਇਹਦੇ ਵਿੱਚ ਦੀ ਲੰਘਣਾ ਸੀ। ਅਤੇ ਆਹ ਸਾਹਮਣੇ ਕਿੰਗਸਟਨ ਦਾ ਲੱਗਿਆ ਬੋਰਡ, ਬੀਚ ਸਟਾਰਟ ਹੇਅਰ। ਅਤੇ ਇਸ ਤੋਂ ਬਾਅਦ ਆਪਾਂ ਅੱਧ 'ਚ ਆ ਗਏ ਹਾਂ ਐਡੀਲੇਡ ਤੋਂ ਪੋਰਟ ਫੈਰੀ ਦੇ, ਤਿੰਨ ਕੁ ਸੌ ਕਿਲੋਮੀਟਰ ਆ ਗਿਆ ਅਤੇ ਤਿੰਨ ਕੁ ਸੌ ਕਿਲੋਮੀਟਰ ਰਹਿ ਗਿਆ। ਹੁਣ ਇੱਥੋਂ ਜਾਂਦੇ ਹਾਂ, ਅਗਲਾ ਟਾਊਨ ਆਊ ਆਪਣਾ ਆਊਗਾ ਮਾਊਂਟ ਗੈਂਬੀਅਰ। ਮਾਊਂਟ ਗੈਂਬੀਅਰ ਵੀ ਆਪਾਂ ਬਸ ਵਿੱਚ ਦੀ ਲੰਘਾਂਗੇ, ਥੋੜ੍ਹਾ ਬਹੁਤ ਦੇਖਾਂਗੇ, ਉਸ ਤੋਂ ਬਾਅਦ ਫਿਰ ਸਿੱਧਾ ਪੋਰਟ ਫੈਰੀ ਜਾ ਕੇ ਰੁਕਾਂਗੇ। ਇਸ ਜਗ੍ਹਾ 'ਤੇ ਇਹਨਾਂ ਨੂੰ ਮੈਨੂੰ ਲੱਗਦਾ ਘਾਹ ਫੂਸ ਜ਼ਿਆਦਾ ਹੋਇਆ ਹੋਇਆ, ਤਾਂ ਕਰਕੇ ਬਹਿੜੀਆਂ ਸੜਕ 'ਤੇ ਛੱਡੀਆਂ ਪਈਆਂ ਸਾਰੀਆਂ। ਪਤਾ ਨਹੀਂ ਇਹ ਖੇਤ ਟੱਪ ਕੇ ਆ ਗਈਆਂ ਜਾਂ ਛੱਡੀਆਂ ਹੋਈਆਂ ਨੇ। ਇਹਨਾਂ ਨੇ ਵੀ ਸਾਰਿਆਂ ਨੇ ਉਹ ਕੰਨਾਂ ਦੇ ਵਿੱਚ ਉਹ ਸਟਿੱਕਰ ਜਿਹੇ ਪਾਇਆ ਜਿਹਦੇ ਉੱਤੇ ਨੰਬਰ ਜਿਹੇ ਲਿਖੇ ਹੁੰਦੇ ਆ। ਮੈਨੂੰ ਲੱਗਦਾ ਉਹਦੇ ਨਾਲ ਇਹ ਕਾਊਂਟਿੰਗ ਕਰਦੇ ਹੋਣਗੇ ਵੀ ਕਿੰਨੀਆਂ ਨੇ ਜਾਂ ਕੀ ਹੈ, ਜੋ ਵੀ ਸੀਨ ਹੁੰਦਾ ਇਹਨਾਂ ਦਾ। ਕੰਨਾਂ 'ਚ ਲੋਕਟ ਜਿਹੇ ਪਾਏ ਹੋਏ ਆ। ਮਾਊਂਟ ਗੈਂਬੀਅਰ ਐਂਟਰ ਹੋਣ ਤੋਂ ਪਹਿਲਾਂ ਇੱਥੇ ਇੱਕ ਰਾਹ ਦੇ ਵਿੱਚ ਕੇਵਜ਼ ਬਣੀਆਂ ਹੋਈਆਂ ਨੇ, ਹੁਣ ਆਪਾਂ ਉਹ ਦੇਖਣ ਚੱਲੇ ਹਾਂ। ਕਾਰ ਪਾਰਕ ਕਰਕੇ ਉੱਪਰ ਨੂੰ ਚੱਲਦੇ ਹਾਂ ਅਤੇ ਜਾ ਕੇ ਦੇਖਦੇ ਹਾਂ ਉੱਪਰ ਕੀ ਹਿਸਾਬ ਕਿਤਾਬ ਆ। ਓਪਨ ਲਿਖਿਆ ਹੋਇਆ ਇਹਨਾਂ ਨੇ। ਹੋਰ ਵੀ ਲੋਕ ਕਈ ਆਏ ਹੋਏ ਆ ਦੇਖਣ, ਪਾਰਕਿੰਗ 'ਚ ਗੱਡੀਆਂ ਖੜ੍ਹੀਆਂ ਸੀ। ਹੁਣ ਆਪਾਂ ਚੱਲਦੇ ਹਾਂ ਉੱਤੇ ਨੂੰ। ਇਹ ਉਸ ਕੇਵ ਦੇ ਅੰਦਰਲੀ ਸਾਈਡ ਦੀ ਵੀਡੀਓ ਆ। ਇਹ ਕੇਵ ਇਹ ਕਹਿ ਲਓ ਵੀ ਪਹਾੜ ਆ, ਪਹਾੜ ਦੇ ਅੰਦਰ ਇੱਕ ਖਾਲੀ ਜਗ੍ਹਾ ਜਿਹੀ ਬਣੀ ਹੋਈ ਆ ਕੇਵ, ਅਤੇ ਉਹਦੇ ਥੱਲੋਂ ਆ ਕ੍ਰਿਸਟਲ ਜਿਹੜੇ ਥੱਲੇ ਨੂੰ ਆ ਰਹੇ ਨੇ। ਇਹਨੂੰ ਹਜ਼ਾਰਾਂ ਸਾਲ ਲੱਗ ਜਾਂਦੇ ਆ ਬਣਨ ਨੂੰ ਇਹ ਚੀਜ਼ ਨੂੰ, ਫਿਰ ਇਹ ਕਹਿੰਦੇ ਐਵੇਂ ਬਣਦਾ ਥੱਲੇ ਨੂੰ। ਅਤੇ ਇਹਨਾਂ ਨੇ ਹੁਣ ਸੇਵ ਕਰਕੇ ਰੱਖੀ ਹੋਈ ਆ ਇੱਥੇ ਟੂਰਿਜ਼ਮ ਲਈ। ਹੁਣ ਇਹ ਕਈ ਕ੍ਰਿਸਟਲ ਦੇ ਵਿੱਚ ਇੱਦਾਂ ਕਰੈਕ ਆਏ ਹੋਏ ਆ। ਜਿਹੜੇ ਕ੍ਰਿਸਟਲ ਆ ਇਹ ਉੱਪਰੋਂ ਆਉਂਦੇ ਆ ਅਤੇ ਹੌਲੀ ਹੌਲੀ ਤੁਪਕਾ ਤੁਪਕਾ ਕਰਕੇ ਥੱਲੇ ਡਿੱਗਦੇ ਅਤੇ ਫਿਰ ਇਹ ਆਪਸ 'ਚ ਐਵੇਂ ਕਨੈਕਟ ਹੋ ਜਾਂਦੇ ਆ, ਅਤੇ ਇਹਨਾਂ ਸਾਲਾਂ ਦੇ ਸਾਲ, ਹਜ਼ਾਰਾਂ ਸਾਲ ਲੱਗ ਜਾਂਦੇ ਇਹ ਚੀਜ਼ ਬਣਨ ਨੂੰ। ਇੱਥੋਂ ਸ਼ਾਇਦ ਚੰਗੀ ਤਰ੍ਹਾਂ ਦਿਖਦੇ ਆ ਆਹ ਜਿਹੜੇ ਬਣੇ ਹੋਏ ਆ ਕ੍ਰਿਸਟਲ ਜਿਹੇ।
ਇਸ ਕੇਵ ਨੂੰ ਆਪਾਂ ਦੇਖ ਲਿਆ ਤੇ ਇਹਦੀ ਕੇਵ ਦੀ ਹਿਸਟਰੀ ਇਹ ਆ ਵੀ ਉੱਨੀ ਸੌ ਤੀਹ ਦੇ ਵਿੱਚ ਇੱਕ ਇੱਥੇ ਫੈਮਿਲੀ ਰਹਿੰਦੀ ਸੀ ਨੇੜੇ ਫਾਰਮ ਦੇ ਉੱਤੇ। ਕਈ ਜਾਣੇ ਸੀ ਉਹਨਾਂ ਦੇ ਘਰੇ, ਬਾਰਾਂ ਤੇਰਾਂ ਜਾਣੇ ਸੀ। ਤੇ ਉਹ ਫਿਰ ਖਾਣ ਪੀਣ ਦਾ ਉਹਨਾਂ ਦੇ ਟਾਈਮਾਂ ਦੇ ਵਿੱਚ ਘੱਟ ਹੁੰਦਾ ਸੀ ਸਮਾਨ, ਤਾਂ ਕਰਕੇ ਉਹ ਕੀ ਕਰਦੇ ਸੀ, ਆਪਣੇ ਕੁੱਤੇ ਨੂੰ ਭੇਜਦੇ ਹੁੰਦੇ ਸੀ ਖਰਗੋਸ਼ ਕਹਿ ਲਈਏ ਜਾਂ ਸਾਹਾ ਮਾਰਨ ਵਾਸਤੇ। ਜਿਹੜੀਆਂ ਆਲੇ ਦੁਆਲੇ ਖੁੱਡਾਂ ਹੁੰਦੀਆਂ ਸੀ ਉਹ 'ਚ ਵਾੜ ਦਿੰਦੇ ਸੀ। ਤੇ ਉਹਨਾਂ ਦਾ ਇੱਕ ਸੋਲਾਂ ਕੁ ਸਾਲ ਦਾ ਜਵਾਕ ਸੀ, ਉਹ ਅਕਸਰ ਇਹ ਕੰਮ ਕਰਦਾ ਸੀ। ਤੇ ਇੱਕ ਦਿਨ ਉਹਨੇ ਇੱਥੇ ਆਇਆ ਉਹ, ਤੇ ਇੱਥੇ ਇੱਕ ਖੁੱਡ ਜਿਹੀ ਬਣੀ ਹੋਈ ਸੀ, ਉਹ 'ਚ ਆਪਦਾ ਕੁੱਤਾ ਵਾੜਿਆ ਤੇ ਕੁੱਤਾ ਬਾਹਰ ਨਹੀਂ ਆਇਆ ਹੈਗਾ। ਤੇ ਉਦੋਂ ਬਾਅਦ ਉਹ ਆਪਦੇ ਘਰੇ ਗਿਆ, ਟਾਰਚ ਲੈ ਕੇ ਆਪ ਉਹ ਖੁੱਡ 'ਚ ਵੜਿਆ ਤੇ ਫਿਰ ਉਹਨੇ ਅੰਦਰ ਜਾ ਕੇ ਦੇਖਿਆ ਵੀ ਇਹ ਅੰਦਰੋਂ ਬਹੁਤ ਵੱਡਾ ਯਾਨੀ ਕਿ ਕੇਵ ਆ। ਇੱਦਾਂ ਇਹ ਕੇਵ ਡਿਸਕਵਰ ਹੋਈ ਉੱਨੀ ਸੌ ਤੀਹ 'ਚ ਤੇ ਉਦੋਂ ਦੀ ਹੁਣ ਤੱਕ ਇਹ ਉੱਨੀ ਸੌ ਤੀਹ ਤੋਂ ਲੈ ਕੇ ਹੁਣ ਤੱਕ ਲੋਕਾਂ ਦੇ ਦੇਖਣ ਵਾਸਤੇ ਖੋਲ੍ਹੀ ਹੋਈ ਆ ਤੇ ਹੋਰ ਵੀ ਲੋਕਾਂ ਦੀਆਂ ਕਾਰਾਂ ਇੱਥੇ ਖੜ੍ਹੀਆਂ ਨੇ। ਟਾਊਨ ਮਾਊਂਟ ਗੈਂਬੀਅਰ ਪਹੁੰਚ ਗਏ ਤੇ ਮਾਊਂਟ ਗੈਂਬੀਅਰ ਪਹੁੰਚ ਕੇ ਥੋੜ੍ਹੀ ਬੂੰਦਾਬਾਂਦੀ ਹੋ ਰਹੀ ਆ। ਛਤਰੀ ਲੈ ਕੇ ਜਾ ਰਹੇ ਹਾਂ ਲੇਕ ਦੇਖਣ। ਇੱਥੋਂ ਦੀ ਲੇਕ ਕਾਫੀ ਮਸ਼ਹੂਰ ਆ, ਬਲੂ ਲੇਕ। ਹੁਣ ਤੱਕ ਆਪਾਂ ਸਾਰੀਆਂ ਪਿੰਕ ਦੇਖੀਆਂ ਨੇ ਤੇ ਮੈਂ ਕਿਹਾ ਚਲੋ ਹੁਣ ਨੀਲੀ ਵੀ ਦੇਖ ਲਈਏ ਇੱਕ। ਤੇ ਇੱਕ ਇੱਥੇ ਸਿੰਕ ਹੋਲ ਆ, ਉਹ ਵੀ ਦੇਖਾਂਗੇ ਆਪਾਂ। ਵੈਸੇ ਇਹ ਟਾਊਨ ਖਾਸਾ ਵੱਡਾ ਤੇ ਇਹਦੇ ਖਾਸਾ ਕੁਛ ਦੇਖਣ ਵਾਲਾ, ਪਰ ਆਪਾਂ ਸਿਰਫ ਦੋ ਮੇਨ ਚੀਜ਼ਾਂ ਦੇਖਣੀਆਂ, ਇੱਕ ਬਲੂ ਲੇਕ ਤੇ ਇੱਕ ਸਿੰਕ ਹੋਲ। ਫਿਰ ਆਪਾਂ ਉਸ ਤੋਂ ਬਾਅਦ ਪੋਰਟ ਫੈਰੀ ਜਾਣਾ, ਕਿਉਂਕਿ ਮੀਂਹ ਨੇ ਥੋੜ੍ਹਾ ਜਿਹਾ ਖਰਾਬ ਕਰਿਆ ਪਿਆ ਕੰਮ। ਬਲੂ ਲੇਕ ਬਾਰੇ ਥੋੜ੍ਹਾ ਲਿਖਿਆ ਹੋਇਆ ਤੇ ਸਾਹਮਣੇ ਆ ਬਲੂ ਲੇਕ। ਰੰਗ ਤਾਂ ਬਾਕੀ ਇਹਦਾ ਨੀਲਾ ਨੀਲਾ ਜਿਹਾ, ਪਰ ਚੱਕਰ ਹੁਣ ਇਸ ਟਾਈਮ ਇਹ ਪੈ ਰਿਹਾ ਵੀ ਮੀਂਹ ਪੈ ਰਿਹਾ ਤੇ ਉਹਦੇ ਕਰਕੇ ਗੱਲ ਜਿਹੀ ਨਹੀਂ ਬਣ ਰਹੀ। ਜੇ ਧੁੱਪ ਹੋਵੇ ਤਾਂ ਜ਼ਿਆਦਾ ਵਧੀਆ ਦਿਖੇ, ਮੀਂਹ ਕਰਕੇ ਧੁੰਦ ਜਿਹੀ ਬਣੀ ਪਈ ਆ। ਤੇ ਆਹ ਨਾਲ ਉਹੀ ਲੋਕ ਫੇਰ ਇੱਥੇ ਥੋੜ੍ਹੀ ਜਿਹੀ ਵੱਡੀ ਕਹਿੰਦੇ ਮੰਗ ਪੂਰੀ ਹੁੰਦੀ ਆ, ਕਿਉਂਕਿ ਲੇਕ ਡੂੰਘੀ ਆ, ਇੱਥੋਂ ਚਾਬੀ ਨਹੀਂ ਲੱਭਦੀ। ਜੇ ਇੱਕ ਵਾਰੀ ਇੱਥੇ ਬੰਨ੍ਹ ਕੇ ਸਿੱਟਦੀ ਆਪਾਂ ਲੇਕ 'ਚ ਚਾਬੀ ਨੂੰ। ਇਹ ਜਿੰਦਾ ਕੁੰਜੀ ਵਾਲੀ ਗੱਲਬਾਤ ਆ, ਇਹ ਸਾਰੇ ਸ਼ਹਿਰਾਂ 'ਚ ਹੀ ਦੇਖ ਰਹੇ ਹਾਂ ਆਪਾਂ ਲਗਭਗ ਹੁਣ ਤੱਕ। ਤੇ ਹੁਣ ਮੀਂਹ ਥੋੜ੍ਹਾ ਜਿਹਾ ਵੱਧ ਗਿਆ ਤੇ ਹੁਣ ਕਾਰ 'ਚ ਜਾਇਆ ਜਾਵੇ ਛੇਤੀ ਛੇਤੀ। ਆਪਾਂ ਬਲੂ ਲੇਕ ਦੇਖਿਆ ਤੇ ਆਪਾਂ ਹੁਣ ਦੇਖਣ ਚੱਲੇ ਹਾਂ ਸਿੰਕ ਹੋਲ। ਇਹ ਸ਼ਹਿਰ ਸੋਹਣਾ ਵਸਿਆ ਹੋਇਆ, ਬਲੂ ਲੇਕ ਵੀ ਉੱਥੇ ਵਿਊ ਤਾਂ ਵਧੀਆ ਸੀ, ਪਰ ਆਪਾਂ ਹੋਰ ਜ਼ਿਆਦਾ ਟਾਈਮ ਲਾ ਸਕਦੇ ਸੀ ਜੇ ਮੀਂਹ ਨਾ ਹੁੰਦਾ। ਬਾਕੀ ਹੁਣ ਆਪਾਂ ਸਿੰਕ ਹੋਲ ਦੇਖਣ ਜਾਂਦੇ ਹਾਂ। ਤੇ ਇੱਕ ਇਮਾਰਤ ਬੜੀ ਸੋਹਣੀ ਹੈ ਇੱਧਰ, ਸਕੂਲ ਸਕੂਲ ਆ ਇਹ, ਤੇ ਬੜੀ ਸੋਹਣੀ ਇਮਾਰਤ ਹੈ ਇਹਦੀ। ਪੁਰਾਣਾ ਵਸਿਆ ਹੋਇਆ ਇਹ ਵੀ ਟਾਊਨ ਕਾਫੀ। ਤੇ ਉਦੋਂ ਪਹਿਲਾਂ ਆਪਾਂ ਹੁਣ ਪੇਟ ਪੂਜਾ ਕਰੀ ਜਾਵੇ। ਹੰਗਰੀ ਜੈਕਸ ਆ ਗਿਆ ਆਪਣਾ।
ਆਪਾਂ ਪਹੁੰਚ ਗਏ ਹਾਂ ਸਿੰਕ ਹੋਲ ਪਾਰਕ। ਪਾਰਕ 'ਚ ਇੱਕ ਮੋਨੂਮੈਂਟ ਜਿਹਾ ਬਣਾਇਆ ਹੋਇਆ ਇਹਨਾਂ ਨੇ ਤੇ ਇਹ ਰਾਹ ਇੱਧਰ ਨੂੰ ਜਾਂਦਾ। ਉੱਧਰ ਇੱਕ ਦਫ਼ਤਰ ਜਿਹਾ ਸੀ, ਹੁਣ ਮੈਨੂੰ ਇਹ ਨਹੀਂ ਪਤਾ ਵੀ ਉੱਥੇ ਟਿਕਟ ਵਗੈਰਾ ਮਿਲਦੀ ਆ ਜਾਂ ਕੀ ਸੀਨ ਆ। ਚੱਲ ਇੱਕ ਵਾਰੀ ਲੋਕ ਇੱਧਰੋਂ ਆ ਰਹੇ ਆ, ਆਪਾਂ ਇੱਧਰ ਨੂੰ ਚੱਲਦੇ ਆ। ਇਹ ਇਹਨਾਂ ਨੇ ਲਿਖਿਆ ਹੋਇਆ welcome to sink hole ਤੇ ਨਾਲ ਮੋਟੀ ਮੋਟੀ ਜਾਣਕਾਰੀ ਦਿੱਤੀ ਹੋਈ ਹੈ ਇਹਦੇ ਬਾਰੇ ਵੀ ਸਿੰਕ ਹੋਲ ਕੀ ਸੀ, ਉਹ ਵੀ ਦੱਸਦਾ ਮੈਂ ਆਉਣ ਵਾਲੀ ਵੀਡੀਓ 'ਚ। ਬਾਕੀ ਆਪਾਂ ਹੁਣ ਇੱਧਰ ਨੂੰ ਜਾ ਰਹੇ ਹਾਂ। ਆਹ ਰਾਹ ਬਣਿਆ ਹੋਇਆ, ਇਹ ਜਿਵੇਂ ਆਪਾਂ ਕਹਿ ਦਈਏ ਇੱਕ ਧਰਤੀ ਦੇ ਵਿੱਚ ਬਸ ਟੋਆ ਜਿਹੀ ਆ ਥੱਲੇ ਬਹੁਤ ਡੂੰਘਾ, ਪੁਰਾਣੇ ਸਮੇਂ ਦਾ ਬਣਿਆ ਹੋਇਆ। ਇਹਦਾ ਇਤਿਹਾਸ ਵੀ ਹੈ, ਉਹ ਵੀ ਦੱਸਦੇ ਆ। ਇਤਿਹਾਸ ਮਤਲਬ ਵੀ ਇਹ ਬਣਿਆ ਕਿਵੇਂ, ਉਹ ਵੀ ਆ। ਇਹ ਐਵੇਂ ਬਸ ਇੱਕ ਬਹੁਤ ਚੌੜਾ ਕਹਿ ਲਈਏ ਆਪਾਂ ਤੇ ਡੂੰਘਾ ਇੱਕ ਧਰਤੀ ਦੇ ਵਿੱਚ ਕੁਦਰਤੀ ਤੌਰ ਤੇ ਐਵੇਂ ਟੋਆ ਬਣਿਆ ਹੋਇਆ। ਇਹ ਇੱਕ ਇਸ ਸਿੰਕ ਹੋਲ ਦਾ ਮੁਕੰਮਲ ਝਾਕਾ। ਇਹ ਬਣਿਆ ਐਵੇਂ ਹੋਇਆ ਵੀ ਜਦੋਂ ਹਜ਼ਾਰਾਂ ਕਰੋੜਾਂ ਸਾਲ ਪਹਿਲਾਂ ਇੱਥੇ ਸਾਰੇ ਕਿਤੇ ਪਾਣੀ ਸੀ, ਏਰੀਏ ਦੇ ਵਿੱਚ ਸਮੁੰਦਰ 'ਚ ਦਬਿਆ ਹੋਇਆ ਸੀ, ਉਦੋਂ ਲਾਈਮਸਟੋਨ ਬਣੇ, ਜਿਵੇਂ ਕੇਵ ਖਾਲੀ ਰਹਿ ਗਈਆਂ ਉਵੇਂ ਕਿਤੇ ਇਹ ਖਾਲੀ ਰਹਿ ਗਿਆ ਏਰੀਆ ਤੇ ਇਹਨੂੰ ਸਿੰਕ ਹੋਲ ਦਾ ਨਾਂ ਦੇ ਦਿੱਤਾ ਇਹਨਾਂ ਨੇ। ਤੇ ਉਹ ਥੱਲੇ ਨੂੰ ਵੀ ਰਾਹ ਜਾਂਦਾ ਤੇ ਆਪਾਂ ਥੱਲੇ ਜਾਂਦੇ ਹਾਂ। ਇਸ ਜਗ੍ਹਾ ਦੇ ਵਿੱਚ ਹੁਣ ਇਹਨਾਂ ਨੇ ਕਾਈਂਡ ਆਫ ਇੱਕ ਪਾਰਕ ਜਿਹੀ ਬਣਾ ਲਿਆ ਤੇ ਜਿਹੜਾ ਸੋਹਣਾ ਲੱਗਦਾ ਆ। ਬੂਟੀ ਜਿਹੀ ਚੜ੍ਹੀ ਹੋਈ ਸਾਰੇ ਪਾਸੇ, ਇਹਨਾਂ ਨੇ ਚਾੜ੍ਹ ਕੇ ਬੂਟੀ ਵਧੀਆ ਬਣਾ ਲਿਆ। ਜਦੋਂ ਆਪਾਂ ਪੌੜੀਆਂ ਉਤਰ ਕੇ ਥੱਲੇ ਨੂੰ ਆਏ ਹਾਂ ਤਾਂ ਇੱਥੇ ਨਾਲ ਆਹ ਜਾਨ ਜਾਨਵਰ ਜਿਹੇ ਵੀ ਬੈਠੇ ਨੇ। ਇਹ ਜਾਨਵਰ ਪਤਾ ਨਹੀਂ ਤਾਂ ਬੈਂਡੀਕੋਟ ਆ ਜਾਂ ਕੀ ਆ, ਸਮਝ ਨਹੀਂ ਲੱਗ ਰਹੀ। ਇਹ ਦੇਖਣ ਨੂੰ ਬਸ ਵੱਡੇ ਚੂਹੇ ਵਰਗਾ ਲੱਗਦਾ। ਇੱਥੇ ਖੁੱਡੇ ਬਣੇ ਇਹਨਾਂ ਦੇ। ਤੇ ਜੇ ਆਪਾਂ ਕੈਮਰਾ ਐਂ ਉੱਪਰ ਨੂੰ ਘੁਮਾਈਏ ਤਾਂ ਇਹ ਸਿੰਕ ਹੋਲ ਐਵੇਂ ਦਾ ਬਣਿਆ ਹੋਇਆ, ਕੁਦਰਤੀ ਤਰੀਕੇ ਨਾਲ ਬਣੀਆਂ ਹੋਈਆਂ ਚੀਜ਼ਾਂ ਨੇ। ਬਸ ਉਹ ਤੋਂ ਬਾਅਦ ਇਹਨਾਂ ਨੇ ਉੱਪਰ ਬੇਲਾਂ ਵਗੈਰਾ ਚਾੜ੍ਹ ਕੇ ਸੋਹਣਾ ਪਾਰਕ ਬਣਾ ਲਿਆ ਦੇਖਣ ਨੂੰ। ਹੁਣ ਆਪਾਂ ਇਹਦੇ ਹੋਰ ਅੰਦਰ ਜਾਂਦੇ ਹਾਂ। ਇਹ ਕਾਫੀ ਡੂੰਘਾ ਜੇ ਆਪਾਂ ਕਹੀਏ ਤਾਂ ਉੱਪਰੋਂ ਜਿੱਥੇ ਆਪਾਂ ਪਹਿਲਾਂ ਖੜ੍ਹੇ ਸੀ ਉਹ ਜਗ੍ਹਾ ਤੇ ਉਦੋਂ ਆਪਾਂ ਥੱਲੇ ਆ ਗਏ ਹਾਂ ਬਹੁਤ। ਤੇ ਹੁਣ ਇੱਦੋਂ ਹੋਰ ਥੱਲੇ ਵੀ ਜਾਂਦੇ ਹਾਂ, ਉੱਧਰ ਨੂੰ ਵੀ ਰਾਹ ਬਣਿਆ ਹੋਇਆ ਖਾਸਾ ਡੂੰਘਾ ਇਹ, ਤੇ ਇਹਦਾ ਰਾਹ ਦੂਜੇ ਪਾਸੋਂ ਦੀ ਬਣਿਆ ਹੋਇਆ, ਆਪਾਂ ਜਾਂਦੇ ਹਾਂ। ਤੇ ਲਾਈਮਸਟੋਨ ਆ ਸਾਰਾ ਜਿੰਨਾ ਵੀ ਇਹ ਸਿੰਕ ਹੋਲ ਦੇ ਵਿੱਚ ਹੈਗਾ, ਉਹ ਦੇਖੋ ਉੱਪਰ ਤੱਕ ਬਹੁਤ ਡੂੰਘਾ ਇਹ ਕੁਦਰਤੀ ਤਰੀਕੇ ਤੇ। ਤੇ ਨਾਲ ਇਹਦੇ ਵਿੱਚ ਆਹ ਮਖਿਆਲ ਦੇ ਛੱਤੇ ਵੀ ਆ, ਮਖਿਆਲ ਲੱਗਿਆ ਹੋਇਆ ਆ ਵੀ ਹੈਗਾ ਇੱਧਰ। ਵੈਸੇ ਛੋਟੇ ਹੁੰਦੇ ਕਹਿੰਦੇ ਹੁੰਦੇ ਸੀ ਵੀ ਇਹਨਾਂ ਕਨੀ ਉਂਗਲ ਨਹੀਂ ਕਰਨੀ ਚਾਹੀਦੀ, ਇਹ ਮਗਰ ਪੈ ਜਾਂਦੇ ਆ।
ਸਿੰਕ ਹੋਲ ਨੂੰ ਚੰਗੀ ਤਰ੍ਹਾਂ ਦੇਖਿਆ ਤੇ ਜਿੰਨਾ ਕਿ ਇਹਦੇ ਬਾਰੇ ਜਾਣਿਆ ਉਹ ਇਹ ਆ ਵੀ ਜਿਵੇਂ ਪਹਿਲਾਂ ਵੀ ਆਪਾਂ ਗੱਲ ਕਰੀ ਆ ਵੀ ਪਹਿਲਾਂ ਫਲੈਟ ਹੀ ਸੀ ਧਰਤੀ ਤੇ ਕੋਈ ਕੈਮੀਕਲ ਰਿਐਕਸ਼ਨ ਹੋਇਆ ਤਾਂ ਇੱਥੋਂ ਜਿਹੜਾ ਇੰਨੀ ਜਗ੍ਹਾ ਦੇ ਵਿੱਚ ਜਿਹੜਾ ਲਾਈਮਸਟੋਨ ਸੀ ਉਹ ਖਾਧਾ ਗਿਆ, ਜਾਂ ਆਪਾਂ ਸਿੱਧੀ ਜਿਹੀ punjabi 'ਚ ਗੱਲ ਕਰੀਏ ਤਾਂ ਉਹ ਖਾਧਾ ਗਿਆ ਤੇ ਇੱਥੇ ਇੱਕ ਸਿੰਕ ਹੋਲ ਬਣ ਗਿਆ। ਤਾਂ ਇਹਦੀ ਹਿਸਟਰੀ ਹਿਸਟਰੀ ਇਹਦੀ ਇਹ ਆ ਵੀ ਇਹ ਕਿਸੇ ਦੀ ਪਹਿਲਾਂ ਪ੍ਰਾਈਵੇਟ ਪ੍ਰਾਪਰਟੀ ਹੁੰਦੀ ਸੀ, ਉਸ ਤੋਂ ਬਾਅਦ ਹੁਣ ਇਹ ਨਾਰਮਲ ਪਾਰਕ ਬਣ ਗਿਆ। ਪ੍ਰਾਈਵੇਟ ਪ੍ਰਾਪਰਟੀ ਤੋਂ ਬਾਅਦ ਉਹਨੇ ਕੌਂਸਲ ਵਗੈਰਾ ਨੂੰ ਦੇਤੀ ਇਹ ਜਗ੍ਹਾ ਤੇ ਹੁਣ ਇਹ ਬਸ ਲੋਕਾਂ ਦੇ ਦੇਖਣ ਵਾਸਤੇ ਖੋਲ੍ਹੀ ਹੋਈ ਆ। ਹੁਣ ਆਪਾਂ ਇੱਥੋਂ ਚੱਲਦੇ ਹਾਂ ਪੋਰਟ ਫੈਰੀ। ਅੱਜ ਦੀ ਸਟੇ ਆਪਣੀ ਪੋਰਟ ਫੈਰੀ ਹੋਊਗੀ। ਪੋਰਟ ਫੈਰੀ ਅਜੇ ਸਟਿਲ ਇੱਥੋਂ ਇੱਕ ਸੌ ਸੱਠ ਸੱਤਰ ਕਿਲੋਮੀਟਰ ਆ, ਉੱਥੇ ਜਾ ਕੇ ਰਹਾਂਗੇ। ਪ੍ਰੋਬਲਮ ਇਹ ਆ ਰਹੀ ਅੱਜ ਮੀਂਹ ਦੀ ਥੋੜ੍ਹੀ ਜਿਹੀ, ਬਸ ਉੱਥੇ ਮੀਂਹ ਨਾ ਹੋਵੇ ਜੇ, ਇੱਥੇ ਤਾਂ ਮੀਂਹ ਪੈ ਰਿਹਾ, ਜੇ ਉੱਥੇ ਮੀਂਹ ਹੋਇਆ ਤਾਂ ਥੋੜ੍ਹੀ ਜਿਹੀ ਸਮੱਸਿਆ ਤਾਂ ਆਊਗੀ। ਆਹ ਸੀ ਉਹ ਜਿਹੜਾ ਆਪਾਂ ਥੱਲੇ ਚੂਹੇ ਦੀ ਗੱਲ ਕਰਦੇ ਸੀ ਵੀ ਇਹ ਚੂਹਾ ਜਾਂ ਕੀ ਆ, ਆਹ ਸੀ। ਇਹਦਾ ਨਾਂ ਕਿੱਥੇ ਆ ਲਿਖਿਆ ਹੋਇਆ? For not feeding red meat food. ਇਹਦਾ ਨਾਂ ਇੱਥੇ ਵੀ ਨਹੀਂ ਲਿਖਿਆ ਹੋਇਆ ਕੁਛ, ਇਹੀ ਆ ਬਸ। ਇਹ ਥੱਲੇ ਜਿਹੜਾ ਉਹਦੇ ਚ ਸਿੰਕ ਹੋਲ ਦੇ ਵਿੱਚ ਆਪਦਾ ਖੁੱਡਾ ਜਿਹਾ ਬਣਾਈ ਬੈਠਾ ਸੀ, ਨਾਂ ਨਹੀਂ ਲਿਖਿਆ ਇਹਦਾ, ਬਸ ਚੂਹੇ ਜਿਹੇ ਵਰਗਾ ਲੱਗਦਾ ਦੇਖਣ ਨੂੰ। ਮਾਊਂਟ ਗੈਂਬੀਅਰ ਟੱਪਣ ਸਾਰ ਪੰਜ ਸੱਤ ਕਿਲੋਮੀਟਰ ਆਇਆ ਤੇ ਉਸ ਤੋਂ ਬਾਅਦ ਬੋਰਡ ਲੱਗਿਆ ਆ ਗਿਆ welcome to Victoria. ਤੇ ਆਪਣੇ ਇਸ ਰੋਡ ਟ੍ਰਿਪ ਦੀ ਇਹ ਤੀਜੀ ਸਟੇਟ ਸਟਾਰਟ ਹੋ ਗਈ ਇੱਥੋਂ। ਹੁਣ ਤੱਕ ਪਹਿਲਾਂ ਆਪਾਂ ਡਬਲਿਊ ਐਚ ਸੀ, ਫਿਰ ਸਾਊਥ ਆਸਟ੍ਰੇਲੀਆ ਚ ਆਏ ਤੇ ਹੁਣ ਵਿਕਟੋਰੀਆ ਚ ਐਂਟਰ ਕਰਨ ਲੱਗੇ ਹਾਂ।
ਹਾਂਜੀ, ਆਪਾਂ ਪੋਰਟ ਫੈਰੀ ਪਹੁੰਚ ਗਏ ਹਾਂ, ਸ਼ਾਮ ਹੋ ਗਈ ਆ ਤੇ ਹੁਣ ਟੈਂਟ ਵਗੈਰਾ ਲਾਉਂਦੇ ਆ। ਬਾਕੀ ਇੱਥੇ ਕਰਦੇ ਹਾਂ ਅੱਜ ਦੀ ਵੀਡੀਓ ਦੀ ਸਮਾਪਤੀ। ਕੱਲ੍ਹ ਨੂੰ ਮਿਲਦੇ ਹਾਂ ਫਿਰ। ਕੱਲ੍ਹ ਨੂੰ ਆਪਾਂ ਪਹੁੰਚਣਾ ਮੈਲਬਨ। ਮੈਲਬਨ ਇੱਥੋਂ ਸਿਰਫ ਤਿੰਨ ਕੁ ਸੌ ਕਿਲੋਮੀਟਰ ਰਹਿ ਗਿਆ ਤੇ ਤਿੰਨ ਚਾਰ ਘੰਟੇ ਲੱਗਣੇ ਜਾਣ ਨੂੰ। ਤੇ ਨਾਲ ਨਾਲ ਆਪਾਂ ਜਿਹੜੀ ਇੱਥੇ ਵਿਕਟੋਰੀਆ ਦੀ ਮਸ਼ਹੂਰ ਡਰਾਈਵ ਆ, ਗ੍ਰੇਟ ਓਸ਼ੀਅਨ ਰੋਡ ਦੀ ਡਰਾਈਵ, ਆਪਾਂ ਉਹਦੇ ਨਾਲ ਨਾਲ ਜਾਵਾਂਗੇ ਤੇ ਤੁਹਾਨੂੰ ਵੀ ਦਿਖਾਵਾਂਗੇ। ਤੇ ਮਿਲਦੇ ਹਾਂ ਫਿਰ ਕੱਲ੍ਹ ਨੂੰ ਨਵੇਂ ਰਾਹਾਂ ਤੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਧੰਨਵਾਦ।